ਮੇਰੇ ਪਿਤਾ ਜੀ ਦਾ ਕਤਲ ਦੋ ਹਜ਼ਾਰ ਪੰਦਰਾਂ ਵਿੱਚ ਭਾਨਾ ਸਿੱਧੂ ਦੇ ਪਰਿਵਾਰ ਵੱਲੋਂ ਕੀਤਾ ਗਿਆ ਸੀ। ਪਹਿਲਾ ਸਵਾਲ ਇਹਨੂੰ ਇਹੀ ਪੁੱਛਣਾ ਚਾਹੂੰਗੀ ਵੀ ਜਿਹੜੀ ਕੋਠੀ ਦੇ ਵਿੱਚ ਬੈ- ਬੈਠ ਕੇ ਤੂੰ ਵੀਡੀਓਜ਼ ਬਣਾਉਣਾ, ਉਹਦਾ ਤੇਰੇ ਕੋਲ ਕੋਈ ਕਾਗਜ਼ ਹੈਗਾ? ਤੇ ਪਹਿਲਾਂ ਇਹਨੇ ਆਪਣੀ ਭੈਣ ਦਾ ਇੱਥੇ ਵਿਆਹ ਕਰਿਆ ਤਾਂ ਕਿ ਇਹ ਜ਼ਮੀਨ ਸਾਂਭ ਸਕੇ, ਫਿਰ ਇਹਨੇ ਕਤਲ ਕਰਵਾਏ। ਉਸ ਤੋਂ ਬਾਅਦ ਜਦੋਂ ਕਤਲ ਹੋ ਗਏ, ਇਹਦਾ ਜੀਜਾ ਜੇਲ੍ਹ 'ਚ ਚਲਾ ਗਿਆ, ਬਾਕੀ ਬੰਦੇ ਜਿਹੜੇ ਸੀਗੇ ਉਹ ਜੇਲ੍ਹ ਦੇ ਵਿੱਚ ਚਲੇ ਗਏ। ਉਦੋਂ ਬਾਅਦ ਤੋਂ ਇਹਨੇ ਆਪਣੀ ਸਕੀਮਾਂ ਲਾਉਣੀਆਂ ਸ਼ੁਰੂ ਕਰਤੀਆਂ। ਇਹਨੇ ਉਹ ਜ਼ਮੀਨ ਸਾਂਭਣ ਲਈ ਉੱਥੇ ਇਹ ਭਾਈ ਭੈਣ ਬਾਈ ਕਿੱਲਿਆਂ ਤੇ ਬੈਠੇ ਨੇ। ਰਣਜੋਤ ਵੀਰ ਜੀ ਨੇ ਸਵਾਲ ਪੁੱਛਿਆ ਸੀ ਕਿ ਮੇਰੇ ਦਾਦਾ ਜੀ ਨੂੰ ਤੇ ਮੇਰੇ ਪਿਤਾ ਜੀ ਨੂੰ ਕਿਹਨੇ ਗੋਲੀਆਂ ਮਾਰੀਆਂ ਸੀ, ਤੇ ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ ਤੇ ਹੁਣ ਵੀ ਮੈਂ ਦੁਬਾਰਾ ਦੱਸ ਦਿੰਦੀ ਹਾਂ ਕਿ ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਦਾ ਕਤਲ ਦੋ ਹਜ਼ਾਰ ਪੰਦਰਾਂ ਵਿੱਚ ਭਾਨਾ ਸਿੱਧੂ ਦੇ ਪਰਿਵਾਰ ਵੱਲੋਂ ਕੀਤਾ ਗਿਆ ਸੀ, ਜਿਹਦੇ 'ਚ ਭਾਨਾ ਸਿੱਧੂ ਦਾ ਜੀਜਾ ਅਛਰ ਸਿੰਘ ਤੇ ਇਹਦੀ ਭੈਣ ਤੇ ਇਹਦੀ ਭੈਣ ਦੀ ਸੱਸ, ਜੋ ਕਿ ਮੇਰੀ ਦਾਦੀ ਲੱਗਦੀ ਹੈ, ਉਹ ਵੀ ਸ਼ਾਮਿਲ ਹੈ। ਇੱਥੇ ਮੈਂ ਕਤਲ ਕੇਸ ਦੀ ਜਿਹੜੀ ਜੱਜਮੈਂਟ ਹੈ ਉਹ ਅਹ, ਪਾ ਦੂੰਗੀ ਵੀਡੀਓ ਦੇ ਵਿੱਚ ਤਾਂ ਕਿ ਤੁਸੀਂ ਦੇਖ ਲਓ ਉਹਨੂੰ। ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੋਈ ਹੈ। ਭਾਨਾ ਸਿੱਧੂ ਦਾ ਅਸਲੀ ਮਕਸਦ ਇਹ ਘਰ ਦੇ ਵਿੱਚ ਵਿਆਹ ਕਰਨ ਦਾ ਜ਼ਮੀਨ ਨੂੰ ਸਾਂਭਣਾ ਹੀ ਸੀ, ਤੇ ਪਹਿਲਾਂ ਇਹਨੇ ਆਪਣੀ ਭੈਣ ਦਾ ਇੱਥੇ ਵਿਆਹ ਕਰਿਆ ਤਾਂ ਕਿ ਇਹ ਜ਼ਮੀਨ ਸਾਂਭ ਸਕੇ, ਫਿਰ ਇਹਨੇ ਕਤਲ ਕਰਵਾਏ। ਉਸ ਤੋਂ ਬਾਅਦ ਜਦੋਂ ਕਤਲ ਹੋ ਗਏ, ਇਹਦਾ ਜੀਜਾ ਜੇਲ੍ਹ 'ਚ ਚਲਾ ਗਿਆ, ਬਾਕੀ ਬੰਦੇ ਜਿਹੜੇ ਸੀਗੇ ਉਹ ਜੇਲ੍ਹ ਦੇ ਵਿੱਚ ਚਲੇ ਗਏ। ਉਦੋਂ ਬਾਅਦ ਤੋਂ ਇਹਨੇ ਆਪਣੀ ਸਕੀਮਾਂ ਲਾਉਣੀਆਂ ਸ਼ੁਰੂ ਕਰਤੀਆਂ। ਇਹਨੇ ਉਹ ਜ਼ਮੀਨ ਸਾਂਭਣ ਲਈ ਉੱਥੇ ਇਹ ਭਾਈ ਭੈਣ ਬਾਈ ਕਿੱਲਿਆਂ ਤੇ ਬੈਠੇ ਨੇ। ਇਹਨੇ ਜਿਹੜੇ ਵੀ ਤਰੀਕੇ ਨਾਲ ਆਪਣੀ ਭੈਣ ਦੇ ਨਾਲ ਰਲ ਕੇ ਹਲੇ ਵੀ ਉਹ ਬਾਈ ਕਿੱਲਿਆਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਦੋ ਹਜ਼ਾਰ ਉੱਨੀ ਦੇ ਵਿੱਚ ਉੱਤੇ ਰਿਸੀਵਰ ਵੀ ਲੱਗ ਗਿਆ, ਤਾਂ ਵੀ ਇਹਨੇ ਨਜਾਇਜ਼ ਤੌਰ ਤੇ ਉਹਦੇ ਤੇ ਅੱਜ ਵੀ ਕਬਜ਼ਾ ਕਰਕੇ ਬੈਠਾ ਹੈ। ਜਿਹੜੀਆਂ ਇਹ ਆਪਣੀ ਸੱਚਾਈ ਵਾਲੀਆਂ ਵੀਡੀਓਜ਼ ਪਾਉਂਦਾ ਵੀ ਕਿ ਅਹ, ਐਵੇਂ ਕਰਤਾ, ਇਹ ਐਵੇਂ ਹੈ, ਮੇਰੀ ਭੈਣ ਦਾ ਹਿੱਸਾ ਖਾ ਗਏ, ਤਾਂ ਪਹਿਲਾ ਪਹਿਲਾ ਸਵਾਲ ਇਹਨੂੰ ਇਹੀ ਪੁੱਛਣਾ ਚਾਹੂੰਗੀ ਵੀ ਜਿਹੜੀ ਕੋਠੀ ਦੇ ਵਿੱਚ ਬੈ- ਬੈਠ ਕੇ ਤੂੰ ਵੀਡੀਓਜ਼ ਬਣਾਉਣਾ, ਉਹਦਾ ਤੇਰੇ ਕੋਲ ਕੋਈ ਕਾਗਜ਼ ਹੈਗਾ? ਉਹ ਉਹੀ ਕੋਠੀ ਹੈ ਜਿਹਦੇ ਵਿੱਚ ਇਹ ਗੁੰਡੇ ਬਿਠਾਉਂਦਾ ਉੱਥੇ ਲਿਆ ਲਿਆ ਕੇ, ਤੇ ਉਹੀ ਕੋਠੀ ਹੈ ਜਿਹਦੇ ਵਿੱਚ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਇਹਨਾਂ ਨੂੰ ਕਰੀਬ ਨੌਂ ਸਾਲ ਹੋ ਗਏ ਭਾਈ ਭੈਣਾਂ ਨੂੰ ਉੱਥੇ ਨਜਾਇਜ਼ ਕਬਜ਼ਾ ਕੀਤੇ। ਇਹਦਾ ਕੋਈ ਹਿੱਸਾ ਨਹੀਂ ਹੈ ਉੱਥੇ, ਕੋਈ ਕੁਛ ਨਹੀਂ ਹੈ। ਜੇ ਤੇਰਾ ਇੰਨਾ ਹੀ ਹਿੱਸਾ ਬਣਦਾ ਹੈ, ਭਾਨੇ ਸਿੱਧੂ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਇੰਨਾ ਹਿੱਸਾ ਬਣਦਾ, ਤੂੰ ਅਦਾਲਤ ਜਾ ਕੇ ਕੇਸ ਲੜ। ਉੱਥੇ ਤਾਂ ਤੂੰ ਸਾਰੇ ਹਾਰ ਗਿਆ, ਹੁਣ ਤੂੰ ਬਦਮਾਸ਼ੀ ਤੇ ਉਤਰਿਆ ਹੈ। ਉੱਥੇ ਬਿਠਾਨਾ ਤੂੰ, ਕਦੇ ਉੱਥੇ ਬਿਠਾਤਾ ਤੈਨੇ ਬਾਊਂਸਰਾਂ ਨੂੰ ਲਿਆ ਕੇ ਬਿਠਾਤਾ, ਕਦੇ ਆਪਣੇ ਨਾਲ ਦੇ ਨਸ਼ੇੜੀਆਂ ਅਮਲੀਆਂ ਨੂੰ ਉੱਥੇ ਲਿਆ ਕੇ ਬਿਠਾਤਾ, ਕਦੇ ਕਿਸੇ ਦੀ ਜ਼ਮੀਨ 'ਚ ਵੜ ਕੇ ਤੂੰ ਟਰੈਕਟਰ ਚਲਾ ਗਿਆ, ਕਦੇ ਕਿਤੇ ਕਹਿੰਦਾ ਵੀ ਮੈਂ ਹੀ ਮੈਂ ਆ, ਪ੍ਰਸ਼ਾਸਨ ਮੇਰੇ ਮੁੱਠੀ ਦੇ ਵਿੱਚ ਹੈ, ਮੈਂ ਆਹ ਕਰ ਦੂੰਗਾ, ਉਹ ਕਰ ਦੂੰਗਾ। ਕਦੇ ਤੂੰ ਉੱਥੇ ਰਿਵਾਲਵਰਾਂ ਦਿਖਾ ਦਿੰਦਾ ਲੋਕਾਂ ਨੂੰ।
ਆਹ ਕੁਛ ਤੂੰ ਗੰਦ ਪਾ ਰੱਖਿਆ ਤੇ ਕਿਹਦੇ ਸਿਰ ਤੇ ਤੂੰ ਇਹ ਗੰਦ ਪਾ ਰੱਖਿਆ, ਉਹ ਵੀ ਕੋਈ ਗੱਲ ਨਹੀਂ, ਮੈਂ ਸਮਾਂ ਆਉਣ ਤੇ ਦੱਸੂਗੀ। ਉਹਦੀਆਂ ਆਡੀਓਜ਼ ਵੀ ਮੇਰੇ ਕੋਲ ਸਾਰੀਆਂ ਹੈਗੀਆਂ ਹਲੇ, ਬਟ ਹਲੇ ਮੈਂ ਉਹ ਰਿਵੀਲ ਨਹੀਂ ਕਰਨਾ, ਕਿਉਂਕਿ ਕੋਈ ਗੱਲ ਨਹੀਂ, ਇਲੈਕਸ਼ਨਸ ਅੱਗੇ ਆਣੇ ਆ, ਲੋਕਾਂ ਨੂੰ ਵੀ ਪਤਾ ਲੱਗੇ ਵੀ ਕੌਣ ਕਿੱਥੇ ਕੀ ਕਰਵਾ ਰਿਹਾ। ਜਿਹੜੇ ਲੋਕਾਂ ਨੂੰ ਤੂੰ ਉਂਝ ਲੋਕਾਂ ਦੇ ਸਾਹਮਣੇ ਗਾਲਾਂ ਕੱਢ ਕੱਢ ਕੇ ਦਿਖਾਨਾ ਤੇ ਉਹੀ ਬੰਦੇ ਇਹ ਕੰਮ ਦੇ ਵਿੱਚ ਤੇਰਾ ਸਾਥ ਦੇ ਰਹੇ ਨੇ। ਟਾਈਮ ਆਉਣ ਤੇ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਇਹ ਬੜਾ ਕਹਿੰਦਾ ਮੈਂ ਕੁੜੀਆਂ ਦੀ ਇੱਜ਼ਤ ਕਰਦਾ, ਕੁੜੀਆਂ ਦਾ ਇਹ, ਕੁੜੀਆਂ ਦਾ ਉਹ। ਤੂੰ ਬੜੀ ਕੁੜੀਆਂ ਦੀ ਇੱਜ਼ਤ ਕਰਦਾ, ਭੁੱਲ ਗਿਆ ਉਹ ਦਿਨ ਜਦੋਂ ਖਾਲਸਾ ਕਾਲਜ ਦੇ ਵਿੱਚ ਤੈਨੂੰ ਮੁੰਡਿਆਂ ਨੇ ਕੁੱਟਿਆ ਸੀ, ਤੇਰੀ ਬਾਂਹ ਤੋੜੀ ਸੀ, ਫਿਰ ਉੱਥੇ ਅਦਾਲਤਾਂ 'ਚ ਜਾ ਕੇ ਤੇਰੇ ਰਾਜ਼ੀਨਾਮੇ ਹੋਏ ਸੀ। ਉਹ ਦਿਨ ਭੁੱਲ ਗਿਆ ਜਦੋਂ ਮੇਰੀ ਭੈਣ ਦੇ ਪਿੱਛੇ ਤੂੰ ਆਂਦਾ ਸੀਗਾ, ਉਹਦੇ ਤੇ ਤੂੰ ਨੌਕਰੀ ਛਡਵਾਤੀ? ਉਹ ਦਿਨ ਭੁੱਲ ਗਿਆ ਜਦੋਂ ਜਿਹੜੀਆਂ ਕੁੜੀਆਂ ਨੂੰ ਉੱਥੇ ਪਿੰਡ ਤੇਜਾਂ ਦੇ ਵਿੱਚ ਤੂੰ ਲੈ ਕੇ ਆਂਦਾ ਸੀ ਸ਼ਾਰਟ ਫਿਲਮਾਂ ਬਣਾਉਣ ਲਈ, ਉਹਨਾਂ ਨੂੰ ਤੂੰ ਕੀ ਕੁਛ ਉਹਨਾਂ ਨਾਲ ਨਹੀਂ ਕੀਤਾ ਹੈਗਾ? ਤੇਰੀ ਮੈਂ ਉੱਥੇ ਸ਼ਿਕਾਇਤ ਵੀ ਕਰੀ ਸੀ ਤੇ ਉਦੋਂ ਬਾਅਦ ਤੁਸੀਂ ਸਾਰੇ ਜਾਣੇ ਉਹਨਾਂ ਨੂੰ ਲੈ ਕੇ ਉੱਥੋਂ ਭੱਜ ਗਏ ਸੀ। ਤੂੰ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦਾ ਕੁੜੀਆਂ ਨੂੰ, ਉਹਨਾਂ ਦੀ ਇੱਜ਼ਤਾਂ ਤੂੰ ਲੁੱਟਦਾ। ਇਹ ਤੂੰ ਕੁੜੀਆਂ ਦੀ ਇੱਜ਼ਤਾਂ ਕਰਦਾ ਤੇ ਬਾਕੀ ਤਾਂ ਬਹੁਤ ਕੁਝ ਹੈ ਜਿਹੜਾ ਹਲੇ ਦੁਨੀਆ ਨੂੰ ਪਤਾ ਨਹੀਂ। ਤੈਨੂੰ ਕੀ ਲੱਗਦਾ ਉੱਤੋਂ ਉੱਤੋਂ ਉਹ ਕਰਕੇ ਏਜੰਟਾਂ ਵਾਲਾ ਇਹ ਵੀ ਕੀ ਬੜਾ ਤੇਰਾ, ਉਹ ਬੇਵਕੂਫ ਨੇ ਲੋਕ ਜਿਹੜੇ ਇਹਦੇ ਕੋਲ ਜਾਂਦੇ ਨੇ, ਇਹਦਾ ਤੈਨੇ ਧੰਦਾ ਚਲਾ ਰੱਖਿਆ। ਫਾਈਲਾਂ ਤੂੰ ਉੱਥੇ ਭੇਜਦਾ, ਜਿਹੜਾ ਤੇਰੇ ਸਵਾਲਾਂ ਦਾ ਤੇਰੇ ਤੋਂ ਜਵਾਬ ਮੰਗਦਾ ਹੈ ਵੀ ਕਿਹੜੇ ਏਜੰਟਾਂ ਦਾ ਨੰਬਰ ਹੈ, ਤਾਂ ਤੂੰ ਉਹਨੂੰ ਦੇ ਦੇ ਵਾਪਸ ਜਵਾਬ। ਤੂੰ ਉਹਨੂੰ ਕਿਉਂ ਨਹੀਂ ਦਿੰਦਾ? ਤੂੰ ਇਹਨਾਂ ਤੂੰ ਗੱਲ ਹਮੇਸ਼ਾ ਘੁਮਾ ਕੇ ਕਰਨ ਦੀ ਕੋਸ਼ਿਸ਼ ਕਰਦਾ। ਮੇਰੇ ਸਵਾਲ ਇਹ ਹੈ ਤੇਰੇ ਤੋਂ ਵੀ ਜਿਹੜੀ ਕੋਠੀ 'ਚ ਬੈਠ ਕੇ ਤੂੰ ਵੀਡੀਓ ਬਣਾਉਣਾ, ਉੱਥੇ ਪਾ ਰਿਹਾ ਸੀ ਜਿਨ੍ਹਾਂ ਨੂੰ ਬਿਠਾ ਕੇ, ਉਹ ਬੰਦੇ ਕੌਣ ਨੇ ਤੇ ਉਹ ਤੇਰੀ ਕੋਠੀ ਕਿਵੇਂ ਹੈ? ਠੀਕ ਹੈ, ਉਹ ਜਿਹੜੀ ਤੈਨੇ ਜਨਾਨੀ ਉੱਥੇ ਬਿਠਾਈ ਹੋਈ ਸੀ ਬੁੜੀ, ਉਹ ਆਪ ਕਾਤਲ ਹੈ, ਉਹਨੇ ਜ਼ਿੰਦਗੀ ਭਰ ਪਤਾ ਨਹੀਂ ਕਿੰਨੇ ਕੁ ਕਤਲ ਕੀਤੇ ਹੈ। ਤੇ ਜਿਹੜਾ ਉਹ ਨਾਲ ਬੰਦਾ ਬਿਠਾਇਆ ਹੋਇਆ ਸੀ ਦਵਿੰਦਰ ਸਿੰਘ, ਉਹ ਵੀ ਭਗੌੜਾ ਸੀ।